ਸੋ ਗੱਲ ਕਰਾਂਗੇ Isha Malviya ਦੀ। Isha Malviya ਜਿਹਨੂੰ ਅਸੀਂ ਦੇਖਿਆ ਉਡਾਰੀਆਂ ਦੇ ਵਿੱਚ, ਨਾਲ ਉਹਦੇ ਆਪੋਜ਼ਿਟ ਨਜ਼ਰ ਆਈ ਪ੍ਰਿਯੰਕਾ। ਸੋ ਉਡਾਰੀਆਂ ਸ਼ੋਅ ਸੀਗਾ, ਸਰਗੁਣ ਮਹਿਤਾ ਦਾ ਸੀ ਔਰ ਸਰਗੁਣ ਮਹਿਤਾ ਨੇ ਈਸ਼ਾ ਔਰ ਪ੍ਰਿਯੰਕਾ ਨੂੰ ਅਪੋਰਚੁਨਿਟੀ ਦਿੱਤੀ, ਮੌਕਾ ਦਿੱਤਾ ਆਪਣੇ ਆਪ ਨੂੰ ਸਕਰੀਨ ਤੇ ਬੈਸਟ ਦਿਖਾਉਣ ਦਾ। ਉਹਨਾਂ ਦੇ ਆਡੀਸ਼ਨਸ ਲਏ, ਉਹਨਾਂ ਨੂੰ ਉਡਾਰੀਆਂ ਦੇ ਵਿੱਚ Cast ਕੀਤਾ। ਲੇਕਿਨ ਉਡਾਰੀਆਂ ਸੀਰੀਅਲ ਖਤਮ ਹੋਣ ਤੋਂ ਬਾਅਦ ਪ੍ਰਿਯੰਕਾ ਨੂੰ ਜੋ ਹੈ ਬਿਗ ਬੌਸ ਦਾ ਸ਼ੋਅ ਮਿਲ ਗਿਆ, ਲੇਕਿਨ ਈਸ਼ਾ ਨੂੰ ਨਹੀਂ ਮਿਲਿਆ। ਸੋ ਪ੍ਰਿਯੰਕਾ ਜਦੋਂ ਬਾਹਰ ਆਈ ਤਾਂ ਪ੍ਰਿਯੰਕਾ ਬਹੁਤ ਜ਼ਿਆਦਾ ਲਾਈਮਲਾਈਟ ਦੇ ਵਿੱਚ ਸੀ, ਬਹੁਤ ਜ਼ਿਆਦਾ ਹਾਈਪ ਕ੍ਰੀਏਟ ਹੋਈ ਹੋਈ ਸੀ ਪ੍ਰਿਯੰਕਾ ਦੀ। ਲੇਕਿਨ ਜਦੋਂ ਅਸੀਂ ਅਗਲਾ ਸੀਜ਼ਨ ਦੇਖਿਆ ਤਾਂ Isha Malviya ਵੀ ਪਹੁੰਚ ਗਈ ਬਿਗ ਬੌਸ ਦੇ ਵਿੱਚ। ਸੋ ਸਰਗੁਣ ਨੇ ਇਹਨਾਂ ਦੋਨਾਂ ਨੂੰ ਕਿਸ ਤਰ੍ਹਾਂ ਸਟੈਂਡ ਕੀਤਾ, ਇਹਨਾਂ ਦੋਨਾਂ ਨੂੰ ਕਿੱਦਾਂ ਬ੍ਰੇਕ ਦਿੱਤੀ, ਇਹ ਬਹੁਤ ਜ਼ਬਰਦਸਤ ਜਿਹੜੀ ਇੱਕ ਚੀਜ਼ ਆ ਅਸੀਂ ਦੇਖੀ ਕਿ ਇੱਕ ਕੁੜੀ ਇੱਕ ਕੁੜੀ ਨੂੰ ਕਿੱਦਾਂ ਸਪੋਰਟ ਕਰਦੀ ਹੈ। ਸੋ ਈਸ਼ਾ ਦੀ ਅਗਰ ਗੱਲ ਕਰ ਲਈਏ ਅਸੀਂ ਤਾਂ ਈਸ਼ਾ ਨੇ ਜਦੋਂ ਬਿਗ ਬੌਸ ਕੀਤਾ, ਬਿਗ ਬੌਸ ਤੋਂ ਬਾਹਰ ਆਣ ਕੇ ਈਸ਼ਾ ਨੂੰ ਬਹੁਤ ਜ਼ਿਆਦਾ ਇੰਡਸਟਰੀ ਦੇ ਵਿੱਚ ਕੰਮ ਮਿਲਿਆ। ਹੁਣ ਅਗਰ ਗੱਲ ਕਰੀਏ ਬਿਗ ਬੌਸ ਤੋਂ ਬਾਅਦ ਦੀ ਤਾਂ ਈਸ਼ਾ ਬਹੁਤ ਸਾਰੇ ਟੀਵੀ ਸ਼ੋਜ਼ ਵੀ ਕਰ ਰਹੀ ਹੈ, ਸਰਗੁਣ ਦੇ ਨਾਲ ਵੀ ਕੰਮ ਕਰ ਰਹੀ ਹੈ, ਡ੍ਰੀਮ ਮਹਿਤਾ ਦੇ ਵਿੱਚ ਵੀ। ਨਾਲ ਦੀ ਨਾਲ ਹੁਣ ਇੱਕ ਸੀਰੀਅਲ ਦੀ ਅਨਾਉਂਸਮੈਂਟ ਹੋ ਗਈ ਨਾਗਿਨ 7। ਨਾਗਿਨ ਦਾ 7th season ਜਿਹੜਾ ਉਹ ਆ ਰਿਹਾ, ਜੋ ਕਿ Ekta Kapoor ਦਾ ਸ਼ੋਅ ਹੈ, ਜਿਸ ਦੇ ਵਿੱਚ ਹੁਣ ਇਸ ਵਾਰ ਜੋ ਹੈ ਮੋਨੀ ਨੂੰ ਛੱਡ ਕੇ ਈਸ਼ਾ ਜੋ ਨੇ, Isha Malviya, ਉਹਨਾਂ ਨੂੰ Cast ਕੀਤਾ ਗਿਆ ਹੈ। ਸੋ ਈਸ਼ਾ ਦੀ ਇੱਕ ਤਰ੍ਹਾਂ ਨਾਲ ਅਸੀਂ ਕਹਿ ਸਕਦੇ ਹਾਂ ਕਿ ਕਿਸਮਤ ਨੇ ਉਹਨਾਂ ਨੂੰ ਬਹੁਤ ਸਾਥ ਦਿੱਤਾ, ਬਹੁਤ ਸਪੋਰਟ ਕੀਤਾ, ਬਹੁਤ ਜ਼ਿਆਦਾ ਜੋ ਹੈ ਈਸ਼ਾ ਇਸ ਟਾਈਮ ਲਾਈਮਲਾਈਟ 'ਚ। ਈਸ਼ਾ ਨੇ ਬਹੁਤ ਸਾਰੇ ਪੰਜਾਬੀ ਗਾਣੇ ਵੀ ਕੀਤੇ ਨੇ ਔਰ ਇੱਕ ਗਾਣਾ ਆਪਣੀ ਜੋਤੀ ਨੂਰਾ ਦਾ ਬਹੁਤ ਜ਼ਿਆਦਾ ਵਾਇਰਲ ਵੀ ਹੋਇਆ ਸੀ, ਜਿਸ ਦੇ ਵਿੱਚ ਈਸ਼ਾ ਨੇ ਆਪਣਾ ਬਹੁਤ ਸੋਹਣਾ ਕੰਮ ਕੀਤਾ। ਸੋ ਈਸ਼ਾ ਨੂੰ ਜਿਹੜਾ ਬ੍ਰੇਕ ਦਿੱਤਾ ਉਹ ਸਰਗੁਣ ਮਹਿਤਾ ਨੇ ਦਿੱਤਾ ਉਡਾਰੀਆਂ ਸੀਰੀਅਲ ਦੇ ਜ਼ਰੀਏ। ਉਸ ਤੋਂ ਪਹਿਲਾਂ ਈਸ਼ਾ ਜੋ ਹੈ ਕੰਮ ਜ਼ਰੂਰ ਕਰ ਰਹੀ ਸੀਗੀ, ਲੇਕਿਨ ਇੰਨੀ ਜ਼ਿਆਦਾ ਲਾਈਮਲਾਈਟ ਦੇ ਵਿੱਚ ਨਹੀਂ ਸੀ, ਇੰਨੀ ਜ਼ਿਆਦਾ ਵਾਇਰਲ ਨਹੀਂ ਸੀ। ਹੁਣ ਈਸ਼ਾ ਦੀਆਂ ਅਗਰ ਅਸੀਂ ਸਟੋਰੀਆਂ, ਰੀਲਸ ਦੇਖਦੇ, ਹਰ ਇੱਕ ਰੀਲ ਦੇ ਵਿੱਚ ਉਹਨਾਂ ਦੀ ਅਲੱਗ-ਅਲੱਗ ਟਰਾਂਸਫਰਮੇਸ਼ਨ ਹੁੰਦੀ ਹੈ ਕੱਪੜਿਆਂ ਨੂੰ ਲੈ ਕੇ, ਆਪਣੀਆਂ ਲੁੱਕਸ ਤੇ ਬਹੁਤ ਵਰਕ ਕਰਦੀ ਹੈ, ਆਪਣੀਆਂ ਲੁੱਕਸ ਦੇ ਨਾਲ ਬਹੁਤ ਖੇਲਦੀ ਹੈ ਈਸ਼ਾ। ਸੋ ਉਹਨਾਂ ਦੀਆਂ ਲੁੱਕਸ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਕਿ ਵਾਇਰਲ ਹੁੰਦੀਆਂ ਨੇ, ਡਾਇਰੈਕਟਰਸ ਦੇ ਕੋਲ ਪਹੁੰਚਦੀਆਂ ਨੇ, ਪ੍ਰੋਡਿਊਸਰਸ ਦੇ ਕੋਲ ਪਹੁੰਚਦੀਆਂ ਨੇ, ਜਿਸ ਤੋਂ ਬਾਅਦ ਈਸ਼ਾ ਨੂੰ ਬਹੁਤ ਜ਼ਿਆਦਾ ਇੰਡਸਟਰੀ ਦੇ ਵਿੱਚ ਕੰਮ ਮਿਲ ਰਿਹਾ। ਸੋ ਨਾਗਿਨ 7 ਦੇ ਵਿੱਚ ਅਸੀਂ ਦੇਖਣਾ ਹੈ ਕਿ ਈਸ਼ਾ ਆਖਿਰ ਕਿੱਦਾਂ ਦਾ ਕਿਰਦਾਰ ਪਲੇ ਕਰੇਗੀ, ਨਾਗਿਨ ਦੇ ਕੈਰੈਕਟਰ ਦੇ ਵਿੱਚ ਕਿੱਦਾਂ ਦੀ ਨਜ਼ਰ ਆਏਗੀ ਔਰ ਆਪਣੇ ਡਾਇਲੌਗਸ ਨੂੰ ਕਿੱਦਾਂ ਡਿਲੀਵਰ ਕਰੇਗੀ, ਕਿਉਂਕਿ ਬੜੀ ਸੌਫਟ ਹੈ, ਬੜੀ ਸਵੀਟ ਹੈ, ਬੜੀ ਸਿੰਪਲ ਕੁੜੀ ਹੈ, ਲੇਕਿਨ ਨਾਗਿਨ ਦੇ ਕੈਰੈਕਟਰ ਨੂੰ ਕਿੱਦਾਂ ਪਲੇ ਕਰੇਗੀ ਦੇਖਣਾ ਬਹੁਤ ਖਾਸ ਹੋਵੇਗਾ। ਸੋ ਗੱਲ ਕਰਾਂਗੇ Isha Malviya ਦੀ। Isha Malviya ਜਿਹਨੂੰ ਅਸੀਂ ਦੇਖਿਆ ਉਡਾਰੀਆਂ ਦੇ ਵਿੱਚ, ਨਾਲ ਉਹਦੇ ਆਪੋਜ਼ਿਟ ਨਜ਼ਰ ਆਈ ਪ੍ਰਿਯੰਕਾ। ਸੋ ਉਡਾਰੀਆਂ ਸ਼ੋਅ ਸੀਗਾ, ਸਰਗੁਣ ਮਹਿਤਾ ਦਾ ਸੀ ਔਰ ਸਰਗੁਣ ਮਹਿਤਾ ਨੇ ਈਸ਼ਾ ਔਰ ਪ੍ਰਿਯੰਕਾ ਨੂੰ ਅਪੋਰਚੁਨਿਟੀ ਦਿੱਤੀ, ਮੌਕਾ ਦਿੱਤਾ ਆਪਣੇ ਆਪ ਨੂੰ ਸਕਰੀਨ ਤੇ ਬੈਸਟ ਦਿਖਾਉਣ ਦਾ। ਉਹਨਾਂ ਦੇ ਆਡੀਸ਼ਨਸ ਲਏ, ਉਹਨਾਂ ਨੂੰ ਉਡਾਰੀਆਂ ਦੇ ਵਿੱਚ Cast ਕੀਤਾ। ਲੇਕਿਨ ਉਡਾਰੀਆਂ ਸੀਰੀਅਲ ਖਤਮ ਹੋਣ ਤੋਂ ਬਾਅਦ ਪ੍ਰਿਯੰਕਾ ਨੂੰ ਜੋ ਹੈ ਬਿਗ ਬੌਸ ਦਾ ਸ਼ੋਅ ਮਿਲ ਗਿਆ, ਲੇਕਿਨ ਈਸ਼ਾ ਨੂੰ ਨਹੀਂ ਮਿਲਿਆ। ਸੋ ਪ੍ਰਿਯੰਕਾ ਜਦੋਂ ਬਾਹਰ ਆਈ ਤਾਂ ਪ੍ਰਿਯੰਕਾ ਬਹੁਤ ਜ਼ਿਆਦਾ ਲਾਈਮਲਾਈਟ ਦੇ ਵਿੱਚ ਸੀ, ਬਹੁਤ ਜ਼ਿਆਦਾ ਹਾਈਪ ਕ੍ਰੀਏਟ ਹੋਈ ਹੋਈ ਸੀ ਪ੍ਰਿਯੰਕਾ ਦੀ। ਲੇਕਿਨ ਜਦੋਂ ਅਸੀਂ ਅਗਲਾ ਸੀਜ਼ਨ ਦੇਖਿਆ ਤਾਂ Isha Malviya ਵੀ ਪਹੁੰਚ ਗਈ ਬਿਗ ਬੌਸ ਦੇ ਵਿੱਚ। ਸੋ ਸਰਗੁਣ ਨੇ ਇਹਨਾਂ ਦੋਨਾਂ ਨੂੰ ਕਿਸ ਤਰ੍ਹਾਂ ਸਟੈਂਡ ਕੀਤਾ, ਇਹਨਾਂ ਦੋਨਾਂ ਨੂੰ ਕਿੱਦਾਂ ਬ੍ਰੇਕ ਦਿੱਤੀ, ਇਹ ਬਹੁਤ ਜ਼ਬਰਦਸਤ ਜਿਹੜੀ ਇੱਕ ਚੀਜ਼ ਆ ਅਸੀਂ ਦੇਖੀ ਕਿ ਇੱਕ ਕੁੜੀ ਇੱਕ ਕੁੜੀ ਨੂੰ ਕਿੱਦਾਂ ਸਪੋਰਟ ਕਰਦੀ ਹੈ। ਸੋ ਈਸ਼ਾ ਦੀ ਅਗਰ ਗੱਲ ਕਰ ਲਈਏ ਅਸੀਂ ਤਾਂ ਈਸ਼ਾ ਨੇ ਜਦੋਂ ਬਿਗ ਬੌਸ ਕੀਤਾ, ਬਿਗ ਬੌਸ ਤੋਂ ਬਾਹਰ ਆਣ ਕੇ ਈਸ਼ਾ ਨੂੰ ਬਹੁਤ ਜ਼ਿਆਦਾ ਇੰਡਸਟਰੀ ਦੇ ਵਿੱਚ ਕੰਮ ਮਿਲਿਆ। ਹੁਣ ਅਗਰ ਗੱਲ ਕਰੀਏ ਬਿਗ ਬੌਸ ਤੋਂ ਬਾਅਦ ਦੀ ਤਾਂ ਈਸ਼ਾ ਬਹੁਤ ਸਾਰੇ ਟੀਵੀ ਸ਼ੋਜ਼ ਵੀ ਕਰ ਰਹੀ ਹੈ, ਸਰਗੁਣ ਦੇ ਨਾਲ ਵੀ ਕੰਮ ਕਰ ਰਹੀ ਹੈ, ਡ੍ਰੀਮ ਮਹਿਤਾ ਦੇ ਵਿੱਚ ਵੀ। ਨਾਲ ਦੀ ਨਾਲ ਹੁਣ ਇੱਕ ਸੀਰੀਅਲ ਦੀ ਅਨਾਉਂਸਮੈਂਟ ਹੋ ਗਈ ਨਾਗਿਨ 7। ਨਾਗਿਨ ਦਾ 7th season ਜਿਹੜਾ ਉਹ ਆ ਰਿਹਾ, ਜੋ ਕਿ Ekta Kapoor ਦਾ ਸ਼ੋਅ ਹੈ, ਜਿਸ ਦੇ ਵਿੱਚ ਹੁਣ ਇਸ ਵਾਰ ਜੋ ਹੈ ਮੋਨੀ ਨੂੰ ਛੱਡ ਕੇ ਈਸ਼ਾ ਜੋ ਨੇ, ਈਸ਼ਾ ਮਾਲਵੀਆ, ਉਹਨਾਂ ਨੂੰ ਕਾਸਟ ਕੀਤਾ ਗਿਆ ਹੈ। ਸੋ ਈਸ਼ਾ ਦੀ ਇੱਕ ਤਰ੍ਹਾਂ ਨਾਲ ਅਸੀਂ ਕਹਿ ਸਕਦੇ ਹਾਂ ਕਿ ਕਿਸਮਤ ਨੇ ਉਹਨਾਂ ਨੂੰ ਬਹੁਤ ਸਾਥ ਦਿੱਤਾ, ਬਹੁਤ ਸਪੋਰਟ ਕੀਤਾ, ਬਹੁਤ ਜ਼ਿਆਦਾ ਜੋ ਹੈ ਈਸ਼ਾ ਇਸ ਟਾਈਮ ਲਾਈਮਲਾਈਟ 'ਚ ਹੈ। ਈਸ਼ਾ ਨੇ ਬਹੁਤ ਸਾਰੇ ਪੰਜਾਬੀ ਗਾਣੇ ਵੀ ਕੀਤੇ ਨੇ ਔਰ ਇੱਕ ਗਾਣਾ ਆਪਣੀ ਜੋਤੀ ਨੂਰਾ ਦਾ ਬਹੁਤ ਜ਼ਿਆਦਾ ਵਾਇਰਲ ਵੀ ਹੋਇਆ ਸੀ, ਜਿਸ ਦੇ ਵਿੱਚ ਈਸ਼ਾ ਨੇ ਆਪਣਾ ਬਹੁਤ ਸੋਹਣਾ ਕੰਮ ਕੀਤਾ। ਸੋ ਈਸ਼ਾ ਨੂੰ ਜਿਹੜਾ ਬ੍ਰੇਕ ਦਿੱਤਾ ਉਹ ਸਰਗੁਣ ਮਹਿਤਾ ਨੇ ਦਿੱਤਾ ਉਡਾਰੀਆਂ ਸੀਰੀਅਲ ਦੇ ਜ਼ਰੀਏ। ਉਸ ਤੋਂ ਪਹਿਲਾਂ ਈਸ਼ਾ ਜੋ ਹੈ ਕੰਮ ਜ਼ਰੂਰ ਕਰ ਰਹੀ ਸੀਗੀ, ਲੇਕਿਨ ਇੰਨੀ ਜ਼ਿਆਦਾ ਲਾਈਮਲਾਈਟ ਦੇ ਵਿੱਚ ਨਹੀਂ ਸੀ, ਇੰਨੀ ਜ਼ਿਆਦਾ ਵਾਇਰਲ ਨਹੀਂ ਸੀ। ਹੁਣ ਈਸ਼ਾ ਦੀਆਂ ਅਗਰ ਅਸੀਂ ਸਟੋਰੀਆਂ, ਰੀਲਸ ਦੇਖਦੇ, ਹਰ ਇੱਕ ਰੀਲ ਦੇ ਵਿੱਚ ਉਹਨਾਂ ਦੀ ਅਲੱਗ-ਅਲੱਗ ਟਰਾਂਸਫਰਮੇਸ਼ਨ ਹੁੰਦੀ ਹੈ ਕੱਪੜਿਆਂ ਨੂੰ ਲੈ ਕੇ, ਆਪਣੀਆਂ ਲੁੱਕਸ ਤੇ ਬਹੁਤ ਵਰਕ ਕਰਦੀ ਹੈ, ਆਪਣੀਆਂ ਲੁੱਕਸ ਦੇ ਨਾਲ ਬਹੁਤ ਖੇਲਦੀ ਹੈ ਈਸ਼ਾ। ਸੋ ਉਹਨਾਂ ਦੀਆਂ ਲੁੱਕਸ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਕਿ ਵਾਇਰਲ ਹੁੰਦੀਆਂ ਨੇ, ਡਾਇਰੈਕਟਰਸ ਦੇ ਕੋਲ ਪਹੁੰਚਦੀਆਂ ਨੇ, ਪ੍ਰੋਡਿਊਸਰਸ ਦੇ ਕੋਲ ਪਹੁੰਚਦੀਆਂ ਨੇ, ਜਿਸ ਤੋਂ ਬਾਅਦ ਈਸ਼ਾ ਨੂੰ ਬਹੁਤ ਜ਼ਿਆਦਾ ਇੰਡਸਟਰੀ ਦੇ ਵਿੱਚ ਕੰਮ ਮਿਲ ਰਿਹਾ। ਸੋ ਹੁਣ ਨਾਗਿਨ 7 ਦੇ ਵਿੱਚ ਅਸੀਂ ਦੇਖਣਾ ਹੈ ਕਿ ਈਸ਼ਾ ਆਖਿਰ ਕਿੱਦਾਂ ਦਾ ਕਿਰਦਾਰ ਪਲੇ ਕਰੇਗੀ, ਨਾਗਿਨ ਦੇ ਕੈਰੈਕਟਰ ਦੇ ਵਿੱਚ ਕਿੱਦਾਂ ਦੀ ਨਜ਼ਰ ਆਏਗੀ ਔਰ ਆਪਣੇ ਡਾਇਲੌਗਸ ਨੂੰ ਕਿੱਦਾਂ ਡਿਲੀਵਰ ਕਰੇਗੀ, ਕਿਉਂਕਿ ਬੜੀ ਸੌਫਟ ਹੈ, ਬੜੀ ਸਵੀਟ ਹੈ, ਬੜੀ ਸਿੰਪਲ ਕੁੜੀ ਹੈ, ਲੇਕਿਨ ਨਾਗਿਨ ਦੇ ਕੈਰੈਕਟਰ ਨੂੰ ਕਿੱਦਾਂ ਪਲੇ ਕਰੇਗੀ, ਦੇਖਣਾ ਬਹੁਤ ਖਾਸ ਹੋਵੇਗਾ।